ਤੁਸੀਂ ਇੰਨੇ ਪੈਸੇ ਇਨਵੈਸਟ ਕਰਕੇ, 20-25 ਲੱਖ ਰੁਪਏ ਇਨਵੈਸਟ ਕਰਕੇ ਘਰ ਤੋਂ ਦੂਰ, ਮਤਲਬ ਆਪਣਾ ਵੀਜ਼ਾ ਜਿਹੜਾ ਲਗਾਉਂਦੇ ਹੋ, ਬਾਹਰ ਜਾਂਦੇ ਹੋ, ਕਿਉਂ ਨਾ ਤੁਸੀਂ ਇੱਥੇ ਹੀ ਰਹਿ ਕੇ ਕੋਈ ਕੰਮ ਕਰੋ। ਕਹਿੰਦੇ, ਸਰ, ਪਹਿਲਾਂ ਤੁਸੀਂ ਕੋਈ ਕੰਮ ਕਰਕੇ ਦੱਸੋ। ਉਸ ਬੱਚੇ ਨੇ ਗੱਲ ਕਰੀ ਔਰ ਮੈਂ ਉਸ ਚੀਜ਼ ਨੂੰ ਐਕਸੈਪਟ ਕੀਤਾ ਔਰ ਅੱਜ ਤੁਹਾਡੇ ਸਾਹਮਣੇ ਉਹ ਸੈਟਅਪ ਜਿਹੜਾ ਉਹ ਮੈਂ ਲਗਾਇਆ ਹੋਇਆ। ਔਰ ਮੈਂ ਉਹ ਸਟੂਡੈਂਟ ਨੂੰ ਇਹ ਦੱਸਣਾ ਚਾਹੁੰਦਾ ਕਿ ਤੁਸੀਂ ਉਹ ਕਿਹਾ ਸੀ ਕਿ ਸਰ, ਤੁਸੀਂ ਕੋਈ ਕੰਮ ਕਰਕੇ ਦੱਸੋ, ਔਰ ਮੈਂ ਅੱਜ ਇਹ ਸੈਟਅਪ ਲਗਾਤਾ ਜਿਹਦੇ ਵਿੱਚ ਮੈਂ ਕੋਈ 20 ਲੱਖ ਜਾਂ 25 ਲੱਖ ਨਹੀਂ ਲਗਾਇਆ। ਬੜਾ ਸਿੰਪਲ ਜਿਹਾ ਸੈਟਅਪ ਆ, ਉਹ ਤੁਹਾਡੇ ਸਾਹਮਣੇ ਆ। ਮੇਰੀ ਫੈਮਿਲੀ ਦੀ ਪੂਰੀ ਸਪੋਰਟ ਆ, ਜਿਹਦੇ ਵਿੱਚ ਮੇਰੇ ਮਿਸਿਸ ਜਿਹੜੇ ਨੇ ਉਹਨਾਂ ਦਾ ਪੂਰਾ ਰੋਲ ਆ ਔਰ ਜਿਹੜੀ ਮੇਰੀ ਗੁੜੀਆ ਵਾ, 10th ਵਿੱਚ ਪੜ੍ਹਦੀ ਆ, ਉਹਦਾ ਵੀ ਪੂਰਾ ਰੋਲ ਆ। ਇਹ ਜ਼ਰੂਰੀ ਨਹੀਂ ਕਿ ਤੁਸੀਂ ਵੱਡਾ ਹੀ ਸੈਟਅਪ ਲਗਾਇਆ ਹੋਵੇ ਤੇ ਫਿਰ ਕਸਟਮਰ ਆਉਣਗੇ। ਛੋਟਾ ਸੈਟਅਪ ਲਗਾਓ, ਠੀਕ ਆ, ਔਰ ਤੁਸੀਂ ਅੱਛੀ ਚੀਜ਼, ਕੁਆਲਿਟੀ ਜਿਹੜੀ ਆ ਆਪਣੇ ਕਸਟਮਰ ਨੂੰ ਦਿਓਗੇ ਤੇ ਕਸਟਮਰ ਖੁਦ ਆਏਗਾ।
ਸੋ ਅੱਜ ਉਸ ਪ੍ਰਾਈਵੇਟ ਅਧਿਆਪਕ ਨਾਲ ਮਿਲਾਵਾਂਗੇ ਜਿਹਨੇ ਚਲਦੀ ਫਿਰਦੀ ਦੁਕਾਨ ਜਿਹੜੀ ਏ ਖੋਲ੍ਹ ਦਿੱਤੀ ਏ। ਗਰਮੀਆਂ ਦੀ ਸੌਗਾਤ ਕਿਹਾ ਜਾਂਦਾ ਹੈ ਦਹੀਂ ਭੱਲੇ। ਦਹੀਂ ਭੱਲੇ ਜਦੋਂ ਰਾਤ ਨੂੰ ਰੋਟੀ ਖਾਣੀ ਏ ਤੇ ਦਹੀਂ ਭੱਲੇ ਹੋਣ ਤੇ ਨਾਲ ਟੇਸਟ ਵੀ ਕਿਤੇ ਨਾ ਕਿਤੇ ਬਣ ਜਾਂਦਾ ਏ। ਆਪਾਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਸਪੈਸ਼ਲ ਦਹੀਂ ਭੱਲੇ ਬਟਾਲਾ, ਚਲਦੀ ਫਿਰਦੀ ਦੁਕਾਨ ਆਪਣੀ ਐਕਟਿਵਾ ਤੇ ਹੀ ਖੋਲ੍ਹ ਦਿੱਤੀ ਏ। ਆਪਾਂ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ ਤੇ ਕੀ ਨਾਮ ਹੈ ਤੇ ਕਰਦੇ ਕੀ ਹੈ। ਪ੍ਰਾਈਵੇਟ ਅਧਿਆਪਕ ਨੇ, ਕੰਪਿਊਟਰ ਦੇ ਅਧਿਆਪਕ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਜੇ?
ਰਵਿੰਦਰ ਸਿੰਘ।
ਰਵਿੰਦਰ ਸਿੰਘ ਜੀ, ਉੱਦਾਂ ਕੀ ਕਰਦੇ ਹੋ ਤੁਸੀਂ ਤੇ ਇਹ ਕਿੱਦਾਂ ਮਨ ਦੇ ਵਿੱਚ ਆਇਆ ਤੁਸੀਂ ਕੰਮ ਕਰਨਾ?
ਸਰ, ਮੇਰੀ ਐਕਚੁਅਲੀ ਟੀਚਿੰਗ ਲਾਈਨ ਆ ਔਰ ਮਾਰਨਿੰਗ ਟੂ ਈਵਨਿੰਗ ਮੇਰੀ ਡਿਊਟੀ ਜਿਹੜੀ ਆ ਉਹ ਟੀਚਿੰਗ ਆ। ਔਰ ਇਹ ਆਈਡੀਆ ਇਸ ਤਰ੍ਹਾਂ ਆਇਆ ਕਿ ਕਲਾਸ ਦੇ ਵਿੱਚ ਇੱਕ ਦਿਨ ਇਸ ਤਰ੍ਹਾਂ ਲੈਕਚਰ ਚੱਲਦਾ ਪਿਆ ਸੀ ਔਰ ਸਟੂਡੈਂਟ ਨੂੰ ਮੈਂ ਇਹੀ ਸਮਝਾ ਰਿਹਾ ਸੀ ਕਿ ਤੁਸੀਂ ਇੰਨੇ ਪੈਸੇ ਇਨਵੈਸਟ ਕਰਕੇ, 20-25 ਲੱਖ ਰੁਪਏ ਇਨਵੈਸਟ ਕਰਕੇ ਘਰ ਤੋਂ ਦੂਰ, ਮਤਲਬ ਆਪਣਾ ਵੀਜ਼ਾ ਜਿਹੜਾ ਲਗਾਉਂਦੇ ਹੋ, ਬਾਹਰ ਜਾਂਦੇ ਹੋ, ਕਿਉਂ ਨਾ ਤੁਸੀਂ ਇੱਥੇ ਹੀ ਰਹਿ ਕੇ ਕੋਈ ਕੰਮ ਕਰੋ। ਔਰ ਉਹਨਾਂ ਦੇ ਵਿੱਚ ਕਈ ਸਟੂਡੈਂਟ ਇਸ ਤਰ੍ਹਾਂ ਦੇ ਹੁੰਦੇ, ਤੁਹਾਨੂੰ ਪਤਾ ਹਾਜ਼ਰ ਜਵਾਬ ਹੁੰਦੇ ਨੇ, ਕਹਿੰਦੇ, ਸਰ, ਪਹਿਲਾਂ ਤੁਸੀਂ ਕੋਈ ਕੰਮ ਕਰਕੇ ਦੱਸੋ। ਉਸ ਬੱਚੇ ਨੇ ਗੱਲ ਕਰੀ ਔਰ ਮੈਂ ਉਸ ਚੀਜ਼ ਨੂੰ ਐਕਸੈਪਟ ਕੀਤਾ ਔਰ ਅੱਜ ਤੁਹਾਡੇ ਸਾਹਮਣੇ ਉਹ ਸੈਟਅਪ ਜਿਹੜਾ ਉਹ ਮੈਂ ਲਗਾਇਆ ਹੋਇਆ। ਔਰ ਮੈਂ ਉਹ ਸਟੂਡੈਂਟ ਨੂੰ ਇਹ ਦੱਸਣਾ ਚਾਹੁੰਦਾ ਕਿ ਤੁਸੀਂ ਉਹ ਕਿਹਾ ਸੀ ਕਿ ਸਰ, ਤੁਸੀਂ ਕੋਈ ਕੰਮ ਕਰਕੇ ਦੱਸੋ, ਔਰ ਮੈਂ ਅੱਜ ਇਹ ਸੈਟਅਪ ਲਗਾਤਾ ਜਿਹਦੇ ਵਿੱਚ ਮੈਂ ਕੋਈ 20 ਲੱਖ ਜਾਂ 25 ਲੱਖ ਨਹੀਂ ਲਗਾਇਆ। ਬੜਾ ਸਿੰਪਲ ਜਿਹਾ ਸੈਟਅਪ ਆ, ਉਹ ਤੁਹਾਡੇ ਸਾਹਮਣੇ ਆ, ਮੂਵੇਬਲ ਆ, ਜਿੱਥੇ ਮਰਜ਼ੀ ਇਹਨੂੰ ਰੇਹੜੀ ਤੇ ਤੁਸੀਂ ਲੈ ਕੇ ਜਾ ਸਕਦੇ ਹੋ।
ਸਵੇਰੇ ਫਿਰ ਕਿੰਨੇ ਵਜੇ ਉੱਧਰ ਜਾਂਦੇ ਹੋ ਤੇ ਉਸ ਤੋਂ ਬਾਅਦ ਇਹ ਕੰਮ ਕਰਨ ਵਾਸਤੇ ਕਿਹਦੀ ਕਿਹਦੀ ਮਿਹਨਤ ਜ਼ਿਆਦਾ ਲੱਗਦੀ? ਕਿਉਂਕਿ ਟਾਈਮ ਲੱਗਦਾ ਇਹਨੂੰ, ਭੱਲੇ ਵੀ ਬਣਾਉਣੇ ਨੇ, ਦਹੀਂ ਨੂੰ ਵੀ ਜਮਾਣਾ ਹੈ ਤੇ ਬੜੀ ਮਿਹਨਤ ਲੱਗਦੀ। ਤੁਸੀਂ ਸਵੇਰੇ ਉੱਧਰ ਚੱਲ ਜਾਂਦੇ ਹੋ, ਸ਼ਾਮੀਂ ਫਿਰ ਕਿੰਨੇ ਵਜੇ ਆਉਂਦੇ ਤੇ ਇਹਦੇ ਵਿੱਚ ਮਿਹਨਤ ਕੌਣ ਕਰਦਾ ਫਿਰ ਇੰਨੀ ਮਿਹਨਤ?
ਸਰ, ਮੇਰੀ 10 ਤੋਂ ਲੈ ਕੇ 5 ਵਜੇ ਤੱਕ ਟੀਚਿੰਗ ਲੈਕਚਰ ਹੁੰਦੇ ਨੇ, ਕਲਾਸ ਦੇ ਵਿੱਚ ਹੁੰਦੇ ਨੇ ਔਰ ਡਿਫਰੈਂਟ ਡਿਫਰੈਂਟ ਬੈਚ ਹੁੰਦੇ ਨੇ। ਉਹਨਾਂ ਬੈਚ ਨੂੰ ਮੈਂ ਟੀਚ ਕਰਨਾ, ਸਾਰਾ ਦਿਨ ਉਹਨਾਂ ਨੂੰ ਲੈਕਚਰ ਦੇਣਾ। ਔਰ ਤੁਹਾਨੂੰ ਪਤਾ ਇਹ ਕੰਮ ਮੈਂ ਤੇ ਪੈਕਿੰਗ ਕਰ ਨਹੀਂ ਸਕਦਾ, ਨਾ ਹੀ ਮੈਂ ਭੱਲੇ ਜਿਹੜੇ ਉਹ ਬਣਾ ਸਕਦਾ, ਠੀਕ ਆ। ਹਾਂ, ਜਿਹੜੀ ਉਹਨਾਂ ਨੂੰ ਚੀਜ਼ ਚਾਹੀਦੀ, ਰਿਕੁਆਇਰਮੈਂਟ ਹੁੰਦੀ ਆ, ਉਹ ਮੈਂ ਜ਼ਰੂਰ ਉਹਨਾਂ ਨੂੰ ਅਰਲੀ ਮਾਰਨਿੰਗ ਹੀ ਜਿਹੜੀ ਆ ਉਹ ਪ੍ਰੋਵਾਈਡ ਕਰਵਾ ਦਿੰਦਾ। ਔਰ ਬਾਕੀ ਇਹਦੇ ਵਿੱਚ ਮੇਰੀ ਫੈਮਿਲੀ ਦੀ ਪੂਰੀ ਸਪੋਰਟ ਆ, ਜਿਹਦੇ ਵਿੱਚ ਮੇਰੇ ਮਿਸਿਸ ਜਿਹੜੇ ਨੇ ਉਹਨਾਂ ਦਾ ਪੂਰਾ ਰੋਲ ਆ ਔਰ ਜਿਹੜੀ ਮੇਰੀ ਗੁੜੀਆ ਵਾ, 10th ਵਿੱਚ ਪੜ੍ਹਦੀ ਆ, ਉਹਦਾ ਵੀ ਪੂਰਾ ਰੋਲ ਆ। ਉਹਦਾ ਜ਼ਿਆਦਾ ਰੋਲ ਆ ਕਿਉਂਕਿ ਪੈਕਿੰਗ ਸਾਰੀ ਉਹ ਗੁੜੀਆ ਕਰਦੀ ਆ। ਪੈਕਿੰਗ ਤੁਸੀਂ ਦੇਖ ਸਕਦੇ ਹੋ, ਇਹ ਪੈਕਿੰਗ ਆ, ਇਹ ਪੈਕਿੰਗ ਜਿਹੜੀ ਆ ਗੁੜੀਆ ਨੇ ਕਰਨੀ ਆ। ਲਵਿਕਾ ਗੁੜੀਆ ਦਾ ਨਾਮ ਆ ਉਹਦਾ, ਔਰ 10th standard ਚ ਪੜ੍ਹਦੀ ਆ। ਸਭ ਤੋਂ ਜ਼ਿਆਦਾ ਮਿਹਨਤ ਉਹ ਕਰਦੀ ਆ ਆਪਣੀ ਮੰਮਾ ਦੇ ਨਾਲ।
ਉਹ ਕਿੰਨੇ ਪੈਕਟ ਲੈ ਕੇ ਆਉਂਦੇ ਹੋ ਤੁਸੀਂ ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੁਸੀਂ ਇੱਥੇ ਰਹਿੰਦੇ ਹੋ ਤੇ ਕਿੰਨੇ ਦਾ ਪੈਕਟ?
ਸਰ, ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਮੈਂ ਇਹਦੀ ਕਾਊਂਟਿੰਗ ਕਰ ਸਕਾਂ, ਕਿਉਂਕਿ 5 ਵਜੇ ਮੈਂ ਆਪਣਾ ਉੱਥੋਂ ਫ੍ਰੀ ਹੋ ਕੇ ਆਉਣਾ ਔਰ 5:15 ਪੂਰੇ ਐਗਜ਼ੈਕਟ ਮੈਂ ਪਹੁੰਚਣਾ। ਉਹਨਾਂ ਨੇ ਮੇਰੇ ਆਉਣ ਤੋਂ ਪਹਿਲਾਂ ਹੀ ਇਹ ਸੈਟਅਪ ਤਿਆਰ ਰੱਖਿਆ ਹੁੰਦਾ, ਬਸ ਮੈਂ ਉੱਪਰ ਰੱਖ ਕੇ ਇਹਨੂੰ ਔਰ ਇੱਧਰ ਨੂੰ ਆ ਜਾਣਾ। ਹਾਂਜੀ, 6 ਵਜੇ ਮੈਂ ਇੱਥੇ ਹੁੰਦਾ ਔਰ 8 ਵਜੇ ਤੱਕ ਮੈਂ ਇੱਥੇ ਰਹਿੰਦਾ ਔਰ 8 ਵਜੇ ਮੈਂ ਫ੍ਰੀ ਹੋ ਜਾਂਦਾ।
ਉਹ ਕਹਿੰਦੇ ਨੇ ਕਿ ਕਾਰੋਬਾਰ ਸ਼ੁਰੂ ਕਰਨ ਵਾਸਤੇ ਬੜੇ ਵਧੀਆ ਵਧੀਆ ਸਟਾਲ ਲੱਗਦੇ ਨੇ, ਸਟਾਲ ਲਗਾਓ ਤਾਂ ਫਿਰ ਜਿਹੜਾ ਕਾਰੋਬਾਰ ਹੁੰਦਾ ਏ। ਤੇ ਕਿਸੇ ਵੇਲੇ ਸੰਗ ਵੀ ਹੁੰਦੀ ਏ, ਕਿਸੇ ਵੇਲੇ ਸੰਗ ਵੀ ਹੋ ਜਾਂਦੀ ਕਿ ਕੰਮ ਹੈ ਐਦਾਂ ਦਾ ਕੰਮ ਕਰਾਂਗੇ, ਲੋਕ ਕੀ ਕਹਿਣਗੇ। ਕਹਿੰਦੇ ਮਿਹਨਤ 'ਚ ਕੋਈ ਮਿਹਣਾ ਨਹੀਂ ਹੈਗਾ, ਤੇ ਉਹ ਸੰਗ ਸੁੰਗ ਨਹੀਂ ਆਉਂਦੀ ਤੁਹਾਨੂੰ?
ਨਹੀਂ ਸਰ, ਸੰਗ ਦੀ ਗੱਲ, ਤੁਸੀਂ ਪਹਿਲਾਂ ਕਿਹਾ ਨਾ ਕਿ ਵੱਡੇ ਵੱਡੇ ਸਟਾਲ ਲਗਾਉਂਦੇ ਨੇ, ਫਿਰ ਆਉਂਦੇ ਨੇ ਕਸਟਮਰ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। If you are providing the quality to the customer, ਅਗਰ ਤੁਸੀਂ ਕਸਟਮਰ ਨੂੰ ਕੁਆਲਿਟੀ ਪ੍ਰੋਵਾਈਡ ਕਰੋਗੇ ਤੇ ਕਸਟਮਰ ਤੁਹਾਡੇ ਕੋਲ ਆਏਗਾ। ਇੱਕ ਆਉਂਦਾ ਕਹਿੰਦੇ ਨਾ ਕਿ ਉੱਚੀ ਦੁਕਾਨ ਫੀਕਾ ਪਕਵਾਨ। ਇਹ ਜ਼ਰੂਰੀ ਨਹੀਂ ਕਿ ਤੁਸੀਂ ਵੱਡਾ ਹੀ ਸੈਟਅਪ ਲਗਾਇਆ ਹੋਵੇ ਤੇ ਫਿਰ ਕਸਟਮਰ ਆਉਣਗੇ। ਛੋਟਾ ਸੈਟਅਪ ਲਗਾਓ, ਠੀਕ ਆ, ਔਰ ਤੁਸੀਂ ਅੱਛੀ ਚੀਜ਼, ਕੁਆਲਿਟੀ ਜਿਹੜੀ ਆ ਆਪਣੇ ਕਸਟਮਰ ਨੂੰ ਦਿਓਗੇ ਤਾਂ ਕਸਟਮਰ ਖੁਦ ਆਏਗਾ। ਇਸ ਕਰਕੇ ਕੋਈ ਸੰਗ ਦੀ ਲੋੜ ਹੀ ਨਹੀਂ ਹੈਗੀ। ਅਗਰ ਅਸੀਂ ਸੰਗ ਕਰਾਂਗੇ ਤੇ ਅਸੀਂ ਆਪਣੇ ਬੱਚਿਆਂ ਨੂੰ ਸੇਧ ਕਿਸ ਤਰ੍ਹਾਂ ਦੇਵਾਂਗੇ? ਅਸੀਂ ਆਪਣੇ ਪੰਜਾਬੀ ਭਰਾਵਾਂ ਨੂੰ ਸੇਧ ਕਿਸ ਤਰ੍ਹਾਂ ਦੇਵਾਂਗੇ? ਮੈਂ ਉਹਨਾਂ ਨੂੰ ਸਮਝਾਉਣ ਵਾਸਤੇ ਹੀ ਇਹ ਸੈਟਅਪ ਲਗਾਇਆ, ਜਿਹੜੇ ਆਪਣੇ ਘਰ ਤੋਂ ਦੂਰ ਜਾਣਾ ਚਾਹੁੰਦੇ ਨੇ, ਕੈਨੇਡਾ, ਆਸਟ੍ਰੇਲੀਆ, ਉੱਥੇ ਜਾ ਕੇ ਕੀ ਕੰਮ ਕਰਦੇ ਨੇ, ਇਹ ਜਿੰਨੇ ਇੱਥੇ ਖੜ੍ਹੇ ਨੇ ਇਸ ਟਾਈਮ ਤੇ, ਇਹ ਸਭ ਨੂੰ ਪਤਾ ਹੈਗਾ। ਔਰ ਹੋ ਸਕਦਾ ਤੁਹਾਡੇ ਵਿੱਚੋਂ ਵੀ ਕਈਆਂ ਦੇ ਕਜ਼ਨ ਜਾਂ ਬ੍ਰਦਰ, ਰੀਅਲ ਬ੍ਰਦਰ ਗਏ ਹੋਣ। ਔਰ ਮੈਨੂੰ ਇੱਕ ਜਣਾ ਵੀ ਦੱਸ ਦੇ ਕਿ ਜੇ ਕੋਈ ਵੀ ਜਣਾ ਉੱਥੇ ਆਫਿਸ ਜੌਬ ਕਰਦਾ, ਜੇ ਤੇ ਕੋਈ ਕਰਦਾ, ਮੈਂ ਸਾਰਾ ਇਹ ਆਈਸ ਬਾਕਸ ਜਿਹੜਾ ਉਹਨੂੰ ਦੇ ਦਿੰਦਾ।
ਮਿਹਨਤ ਹੀ ਕਰਨਾ ਪੈਣੀ।
ਹਾਂਜੀ, ਮਿਹਨਤ ਉੱਥੇ ਜ਼ਿਆਦਾ ਕਰਨੀ ਪਏਗੀ, ਇੱਥੋਂ ਨਾਲੋਂ ਜ਼ਿਆਦਾ ਕਰਨੀ ਪਏਗੀ। ਔਰ ਫਿਰ ਕਈ ਇਸ ਤਰ੍ਹਾਂ ਦੇ ਨੇ ਜਿਹੜੇ ਲੋਨ ਲੈ ਕੇ ਜਾਂਦੇ ਨੇ, ਉਹ ਟੈਨਸ਼ਨ ਕਿਹਨੂੰ? ਉਹਨਾਂ ਬੱਚਿਆਂ ਨੂੰ ਵੀ ਟੈਨਸ਼ਨ ਆ, ਪੇਰੈਂਟਸ ਨੂੰ ਵੀ ਟੈਨਸ਼ਨ ਆ। ਕਈ ਆਪਣੀ ਪ੍ਰਾਪਰਟੀ ਸੇਲ ਕਰਕੇ ਜਿਹੜਾ ਉਹ ਜਾਂਦੇ ਨੇ ਔਰ ਬਹੁਤ ਮੁਸ਼ਕਲ ਹੁੰਦਾ ਇਸ ਚੀਜ਼ ਨੂੰ ਮੈਨੇਜ ਕਰਨਾ।
ਕਹਿਣ ਦਾ ਮਤਲਬ ਕਿ ਲੋਕ ਵੀ ਜਿਹੜੇ ਨੇ ਆਪਣੇ ਪੰਜਾਬ ਦੇ ਵਿੱਚ ਆਣ ਕੇ ਕਹਿੰਦੇ ਪੰਜਾਬ ਨੂੰ ਪੰਜਾਂ ਦਰਿਆਵਾਂ ਦੀ ਧਰਤੀ ਕਿਹਾ ਗਿਆ ਤੇ ਪੰਜਾਬ ਜਿਹੜਾ ਇਹ ਖੁੱਲ੍ਹੇ ਦਿਲ ਵਾਲਾ ਹੈ ਤੇ ਲੋਕ ਵੀ ਜਿਹੜੇ ਖੁੱਲ੍ਹੇ ਨੇ, ਤੇ ਇੱਥੇ ਆਣ ਕੇ ਜਿਹੜੇ ਬਾਹਰੋਂ ਆਉਂਦੇ ਨੇ ਉਹ ਵੀ ਕਿਤੇ ਨਾ ਕਿਤੇ ਤਰੱਕੀ ਕਰਦੇ, ਉਹਨਾਂ ਵਾਸਤੇ ਵੀ ਕੈਨੇਡਾ, ਅਮਰੀਕਾ ਬਣਿਆ ਹੋਇਆ। ਤੇ ਕੀ ਗੱਲ, ਪੰਜਾਬ ਦੇ ਲੋਕੀ ਨਹੀਂ ਕੰਮ ਕਰ ਸਕਦੇ?
ਅਸਲ 'ਚ ਨਾ ਇਹ ਪਤਾ ਨਹੀਂ ਕੀ ਗੱਲ ਆ, ਆਪਣੇ ਪੰਜਾਬੀ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ। ਜਿਹੜੀਆਂ ਬਾਹਰਲੀਆਂ ਸਟੇਟਾਂ ਤੋਂ ਇੱਥੇ ਵੀਰ ਭਰਾ ਆ ਰਹੇ ਨੇ, ਤੁਸੀਂ ਅਗਰ ਉਹਨਾਂ ਦੀ ਇੰਟਰਵਿਊ ਲੈ ਕੇ ਉਹਨਾਂ ਨੂੰ ਪੁੱਛ ਕੇ ਦੇਖੋ, ਉਹ ਕਹਿੰਦੇ ਜੀ ਪੰਜਾਬ ਦੇ ਵਿੱਚ ਤੇ ਕੰਮ ਹੀ ਬਹੁਤ ਹੈਗਾ। ਮਤਲਬ ਉਹਨਾਂ ਨੇ ਪੰਜਾਬ ਨੂੰ ਅਮਰੀਕਾ ਬਣਾਇਆ, ਉਹ ਗੱਲ ਵੀ ਸਹੀ ਹੈ, ਬਹੁਤ ਜ਼ਿਆਦਾ ਕੰਮ ਜਿਹੜਾ ਉਹ ਕਰਦੇ ਪਏ ਨੇ। ਔਰ ਆਪਣੇ ਪੰਜਾਬੀਆਂ ਨੂੰ ਪੁੱਛ ਕੇ ਕਹਿੰਦੇ ਇੱਥੇ ਕੰਮ ਹੀ ਨਹੀਂ ਹੈਗਾ। ਔਰ ਉਹਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ, ਜੇ ਕੰਮ ਇੱਥੇ ਨਹੀਂ ਹੈਗਾ, ਮੈਂ ਇੱਥੇ 6 ਵਜੇ ਤੋਂ ਲੈ ਕੇ 8 ਵਜੇ ਤੱਕ ਮੈਂ ਫ੍ਰੀ ਹੋ ਜਾਂਦਾ। ਕੰਮ ਹੈਗਾ ਤੇ ਸੇਲ ਹੋ ਰਹੇ ਆ, ਕਸਟਮਰ ਮੇਰੇ ਕੋਲ ਆ ਰਹੇ ਆ। ਬਸ ਤੁਹਾਡੀ ਮਿਹਨਤ ਚਾਹੀਦੀ ਆ ਔਰ ਚੀਜ਼ ਦੇ ਵਿੱਚ ਕੁਆਲਿਟੀ ਚਾਹੀਦੀ ਆ। ਅਗਰ ਕੁਆਲਿਟੀ ਹੈਗੀ ਆ ਔਰ ਤੁਹਾਡੀ ਨੀਅਤ ਸਾਫ਼ ਆ, ਇਮਾਨਦਾਰੀ ਨਾਲ ਤੁਸੀਂ ਕੰਮ ਕਰ ਰਹੇ ਹੋ, ਤੇ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੈਗਾ, ਮਿਹਨਤ ਚਾਹੀਦੀ ਆ। ਗੁਰਦਾਸ ਮਾਨ ਜੀ ਦਾ ਇੱਕ ਗਾਣਾ ਤੁਸੀਂ ਸੁਣਿਆ ਹੋਏਗਾ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ, ਭਾਵੇਂ ਬੂਟ ਪਾਲਸ਼ਾਂ ਕਰੀਏ।
ਲਓ ਜੀ, ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਮਿਹਨਤ ਦੇ ਵਿੱਚ ਕੋਈ ਮਿਹਣਾ ਨਹੀਂ ਹੈਗਾ, ਮਿਹਨਤ ਕਰੋਗੇ ਤੇ ਫਲ ਕਿਤੇ ਨਾ ਕਿਤੇ ਪਰਮਾਤਮਾ ਵੀ ਦੇ ਦਿੰਦਾ। ਪਰ ਇੱਕ ਉਹਨਾਂ ਨੇ ਗਾਣੇ ਦੀ ਵੀ ਗੱਲ ਕੀਤੀ ਹੈ ਕਿ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਮਿਹਨਤ ਕਰਦੇ ਨੇ, ਸਵੇਰੇ ਜਾਂਦੇ ਨੇ ਤੇ ਸ਼ਾਮ ਨੂੰ 5 ਵਜੇ ਆਉਂਦੇ ਨੇ, ਘਰ ਦਾ ਪਰਿਵਾਰ ਵੀ ਜਿਹੜਾ ਨਾਲ ਸਾਥ ਦਿੰਦਾ ਹੈ ਤੇ ਦਹੀਂ ਭੱਲੇ ਲਗਾਉਂਦੇ ਨੇ। ਆਪਾਂ ਜਿਹੜੇ ਇੱਥੇ ਕਸਟਮਰ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ, ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਇੱਥੇ ਖੜੇ ਨੇ, ਉਹ ਵੀ ਲੈਣ ਆਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਕੀ ਨਾਮ ਜੇ?
ਗੁਰਮੁਖ ਸਿੰਘ।
ਗੁਰਮੁਖ ਸਿੰਘ ਜੀ, ਕਿੱਦਾਂ ਦੇਖਦੇ ਹੋ, ਸਿੰਘ ਸਾਹਿਬ ਸਵੇਰੇ ਜਾਂਦੇ ਨੇ, ਅਧਿਆਪਕ ਨੇ, ਤੇ ਘਰ ਵੀ ਪਰਿਵਾਰ ਵੀ ਨਾਲ ਲੱਗਦਾ ਤੇ ਬਾਅਦ ਚ ਆਣ ਕੇ ਇੱਥੇ ਦਹੀਂ ਭੱਲਿਆਂ ਦਾ ਸਟਾਲ ਲਾਉਂਦੇ ਨੇ, ਕਿੰਨੇ ਕੁ ਟੇਸਟ ਲੱਗਦੇ? ਤੁਸੀਂ ਵੀ ਲੈਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਇਹਨਾਂ ਦੀ ਮਿਹਨਤ ਆ ਤੇ ਮੈਂ ਬਹੁਤ ਵਧੀਆ, ਮੈਂ ਇੱਥੋਂ ਲੰਘਦਾ ਰੋਜ਼ ਸੁਣਦਾ ਹੁੰਦਾ ਤੇ ਅੱਜ ਫਿਰ ਮੈਂ ਲੈ ਕੇ ਚੱਲਿਆ, ਪਹਿਲੇ ਦਿਨ ਹੀ ਆਇਆ ਅੱਜ ਮੈਂ ਵੇਖ ਕੇ, ਫਿਰ ਮੈਂ ਡੇਲੀ ਖੜਿਆ ਕਰਾਂਗਾ। ਤੇ ਬੜਾ ਵਧੀਆ ਲੱਗਾ ਇਹਨਾਂ ਦੀ ਮਿਹਨਤ, ਜਿਹੜਾ ਇਹਨਾਂ ਨੇ ਕਿਹਾ ਵੀ ਲੋਕ ਸਾਡੇ ਸਾਰੇ ਪੰਜਾਬ ਦੇ ਬਾਹਰ ਹੀ ਜਾਈ ਰਹੇ ਨੇ, ਪਰ ਉੱਥੇ ਕੁਝ ਨਹੀਂ ਹੈਗਾ, ਧੱਕੇ ਆ। ਜੇ ਇੱਥੇ ਹੀ ਮਿਹਨਤ ਕਰੀਏ, ਇੱਥੇ ਸਭ ਕੁਝ ਹੈਗਾ। ਪਰ ਮੈਂ ਸਾਰਿਆਂ ਨੂੰ ਕਹਾਂਗਾ, ਇੰਨਾ ਕੁ ਸਾਰਿਆਂ ਨੂੰ ਮਿਹਨਤ ਕਰਨੀ ਚਾਹੀਦੀ। ਅਸੀਂ ਵੀ ਦਿਨ ਰਾਤ ਮਿਹਨਤ ਕਰ ਰਹੇ ਹਾਂ, ਕੋਈ ਗੱਲ ਨਹੀਂ, ਕਿਸੇ ਗੱਲ ਦੀ ਕੋਈ ਕਮੀ ਨਹੀਂ ਹੈਗੀ। ਬਹੁਤ ਵਧੀਆ ਇੱਥੇ ਰੋਟੀ ਪਾਣੀ ਚੱਲਦਾ।
ਸੋ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਮਿਹਨਤ ਕਰੋ, ਆਪਣੇ ਪੰਜਾਬ ਦੇ ਵਿੱਚ ਰਹਿ ਕੇ ਮਿਹਨਤ ਕਰੋ, ਕਿਤੇ ਨਾ ਕਿਤੇ ਪਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ। ਸਿੰਘ ਸਾਹਿਬ ਵੀ ਆਏ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਤੁਸੀਂ ਕਿੱਥੋਂ ਆਏ ਜੇ ਦਹੀਂ ਭੱਲੇ ਲੈਣ ਤੇ ਕਿੱਦਾਂ ਦਾ ਟੇਸਟ ਲੱਗਦਾ ਤੇ ਕਿੱਦਾਂ ਮਿਹਨਤ ਵੀਰ ਕਰਦਾ, ਸਵੇਰੇ ਜਾਂਦਾ ਤੇ ਸ਼ਾਮ ਨੂੰ ਇੱਥੇ ਆਂਦਾ ਤੇ ਖੁਸ਼ੀ-ਖੁਸ਼ੀ ਆਪਣਾ ਪਰਿਵਾਰ ਜਿਹੜਾ ਹੈ ਇਹ ਪਾਲਦਾ ਪਿਆ?
ਦੇਖੋ ਜੀ, ਮੇਰਾ ਪਿੰਡ ਇੱਥੋਂ 15 ਕਿਲੋਮੀਟਰ ਆ। 15 ਕਿਲੋਮੀਟਰ ਤੋਂ ਅਸੀਂ ਇੱਥੇ ਬਟਾਲੇ ਦੇ ਵਿੱਚ ਆਟੋ ਚਲਾਉਂਦੇ ਆ। ਜਾਂਦੇ ਸਮੇਂ ਹੀ ਇਹਨਾਂ ਭਾਜੀ ਉਹਨਾਂ ਕੋਲ ਭੱਲੇ ਲੈ ਕੇ ਜਾਂਦੇ ਆ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵਾਂ ਆਪਣਾ ਜ਼ਿਲ੍ਹੇ ਪ੍ਰਧਾਨ ਜਾਂ ਵੀ ਕੋਈ ਵੀ ਬੱਚੇ ਨੇ ਕੰਮ ਕਰਨ ਵਾਲੇ, ਜਿਸ ਤਰ੍ਹਾਂ ਵਿਹਲੇ ਤੁਰੇ ਫਿਰਦੇ ਨੇ, ਕਹਿੰਦੇ ਨੇ ਵੀ ਇੱਥੇ ਕੰਮ ਹੈ ਨਹੀਂ, ਕੰਮ ਹੈ ਨਹੀਂ। ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੈਗਾ। ਕੰਮ ਕਰੋ, ਕੋਈ ਵੀ ਕੰਮ ਕਰ ਲਓ, ਮਿਹਨਤ ਹੋਣੀ ਚਾਹੀਦੀ ਆ, ਨੀਤ ਨਾਲ ਕੰਮ ਕਰੋ। ਇਹ ਭਾਜੀ ਹੁਣੀ ਵੇਖੋ, ਇੱਕ ਡਿਊਟੀ ਕਰਦੇ ਨੇ, ਇੱਕ ਪਰਿਵਾਰ ਇਹਨਾਂ ਦਾ ਨਾਲ ਚੱਲਦਾ, ਪਰਿਵਾਰ ਇਹਨਾਂ ਦਾ ਨਾਲ ਚੱਲ ਕੇ ਇਹਨਾਂ ਨਾਲ ਮਿਹਨਤ ਕਰਦਾ। ਫਿਰ ਇਹ ਭਾਜੀ ਹੁਣੀ ਡਿਊਟੀ ਲਾਉਂਦੇ ਨੇ, ਡਿਊਟੀ ਲਾ ਕੇ 5 ਵਜੇ ਫਿਰ ਆਪਣਾ ਇਹ ਕੰਮ ਕਰਦੇ ਨੇ। ਇਹ ਕੀ ਗੱਲ, ਇਹ ਆਪਣੇ ਘਰ ਨਹੀਂ ਬਹਿ ਸਕਦੇ 5 ਵਜੇ ਤੋਂ ਬਾਅਦ? ਇਹਨਾਂ ਨੂੰ ਕੀ ਪ੍ਰੋਬਲਮ ਆ? ਸਿਰਫ ਕਿਉਂ ਇਹ ਦੁਨੀਆ ਨੂੰ ਵਿਖਾਲਣ ਵਾਸਤੇ ਕਹਿੰਦੇ ਨੇ ਕਿ ਭਾਜੀ ਹੁਣੀ ਕਹਿਣ ਡੇ ਨੇ ਕਿ ਵੀ ਸਾਨੂੰ ਇੱਕ ਸਟੂਡੈਂਟ ਨੇ ਕਿਹਾ ਸੀ ਕਿ ਟੀਚਰ ਨੇ ਕੰਪਿਊਟਰ ਦੇ, ਇਹਨਾਂ ਨੂੰ ਕਿਸੇ ਬੱਚੇ ਨੇ ਕਿਹਾ ਕਿ ਵੀ ਨਹੀਂ ਸਰ, ਇਹ ਕੰਮ ਜਿਹੜਾ ਤੁਸੀਂ ਕਰਕੇ ਵੇਖ ਲਓ। ਉਹਨਾਂ ਦੇ ਕਹਿਣ ਦੇ ਉੱਤੇ ਇਹ ਭਾਜੀ ਹੁਣਾਂ ਨੇ ਕੰਮ ਕੀਤਾ। ਪਰ ਉਹ ਬੱਚੇ ਨੂੰ ਇਹ ਸੋਚਣਾ ਚਾਹੀਦਾ ਕਿ ਵੀ ਜੇ ਸਾਡੇ ਸਰ ਨੇ ਇਹ ਕੰਮ ਕੀਤਾ ਵਾ ਤੇ ਸਾਨੂੰ ਵੀ ਇਹ ਕੰਮ ਕਰ ਲੈਣਾ ਚਾਹੀਦਾ ਵਾ। ਭਾਵੇਂ ਅਸੀਂ ਜਿੰਨਾ ਮਰਜ਼ੀ ਪੜ੍ਹੇ ਲਿਖੇ ਆ, ਉਹ ਵੀ ਕੰਮ ਕਰੋ, ਪੜ੍ਹਾਈ ਵਾਲਾ ਕੰਮ ਵੀ ਕਰੋ, ਬਾਹਰ ਦੀ ਆਪਣੀ ਮਿਹਨਤ ਵੀ ਕਰੋ। ਵੇਖੋ, ਅਸੀਂ ਵੀ ਮਿਹਨਤ ਹੀ ਕਰਨ ਡੇ, ਮਿਹਨਤ ਦਾ ਕੋਈ ਡਰ ਨਹੀਂ। ਆਪਣੇ ਬੱਚਿਆਂ ਨੂੰ ਵੀ ਕਹਿੰਦੇ ਵੀ ਪੁੱਤ, ਕੋਈ ਵੱਡੀ ਛੋਟੀ ਮਿਹਨਤ ਨਹੀਂ ਹੈਗੀ ਤੇ ਕੋਈ ਸ਼ਰਮ ਨਹੀਂ ਹੈਗੀ। ਜੇ ਪੰਜਾਬ ਦੇ ਵਿੱਚ ਰਹਿੰਦੇ ਜੇ, ਪੰਜਾਬ ਨੂੰ ਸੋਨੇ ਦੀ ਚਿੜੀਆ ਕਿਹਾ ਗਿਆ।
ਜੇ ਸੋਨੇ ਦੀ ਚਿੜੀਆ ਵਾ ਤੇ ਹੈ ਵੀ ਸੋਨੇ ਦੀ ਚਿੜੀਆ ਵਾ। ਬਾਹਰੋਂ ਆਣ ਕੇ ਗੋਲ ਗੱਪੇ ਵੇਚ ਵੇਚ ਕੇ, ਟਿੱਕੀਆਂ ਵੇਚ ਵੇਚ ਕੇ, ਵਾਲ ਖਰੀਦ ਖਰੀਦ ਕੇ ਆਪਣੀਆਂ ਕੋਠੀਆਂ ਪਾ ਲਈਆਂ ਨੇ ਤੇ ਪੰਜਾਬੀ ਨਸ਼ੇ ਤੇ ਲੱਗ ਗਏ ਨੇ। ਬਸ ਸਾਡਾ ਤੇ ਇਹੋ ਹੀ ਆ ਕਿ ਵੀ ਬੱਚੇ ਜਿਹੜੇ ਆ ਨਸ਼ਿਆਂ ਵੱਲ ਤੁਰੇ ਆ ਨਾ, ਇਹਨਾਂ ਦਾ ਸੁਧਾਰ ਹੋਣਾ ਚਾਹੀਦਾ, ਆਪਣਾ ਕਾਰੋਬਾਰ ਕਰਨ, ਇੱਥੇ ਕਰਨ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਮਿਹਨਤ ਕਰੋ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਤਸਵੀਰ ਹੈ, ਅਧਿਆਪਕ ਹੈ, ਪ੍ਰਾਈਵੇਟ ਅਧਿਆਪਕ ਹੈ, ਸਵੇਰੇ ਜਾਂਦੇ ਨੇ ਤੇ ਸ਼ਾਮੀ 5 ਵਜੇ ਆਉਂਦੇ ਨੇ। 5 ਵਜੇ ਤੋਂ ਲੈ ਕੇ ਫਿਰ 6 ਵਜੇ ਇੱਥੇ ਆ ਜਾਂਦੇ ਨੇ, 6 ਵਜੇ ਤੋਂ ਲੈ ਕੇ 8 ਵਜੇ ਤੱਕ ਆਪਣੀ ਮਿਹਨਤ ਕਰਦੇ ਨੇ, ਪਰ ਕਿਤੇ ਨਾ ਕਿਤੇ ਪਰਿਵਾਰ ਵੀ ਪਾਲਦੇ ਪਏ ਨੇ। ਤੇ ਬੱਚੇ ਨੇ ਕਿਹਾ ਸੀ ਕਿ ਤੇ ਬੱਚੇ ਦੀ ਗੱਲ ਜਿਹੜੀ ਅੱਜ ਪੁਗਾਤੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਹਨਤ ਜਿਹੜੀ ਕਰਨੀ ਹੈ, ਮਿਹਨਤ ਦੇ ਵਿੱਚ ਕੋਈ ਮਿਹਣਾ ਨਹੀਂ। ਮਿਹਨਤ ਕਰੋਗੇ ਤੇ ਪ੍ਰਮਾਤਮਾ ਦੀ ਵੀ ਕਿਰਪਾ ਹੋਏਗੀ, ਪਰਿਵਾਰ ਵੀ ਖੁਸ਼ ਰਹੇਗਾ ਤੇ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਹੀ ਮਿਹਨਤ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।